ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਇੱਕ ਚਿੱਠੀ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਲਿਖਦੇ ਆ ਔਰੰਗਜ਼ੇਬ ਨੂੰ, ਜਿਸ ਚਿੱਠੀ ਦਾ ਨਾਮ ਹੈ zafarnama, ਯਾਨੀ ਜਿੱਤ ਦੀ ਚਿੱਠੀ। ਤੇ ਉਸ ਚਿੱਠੀ ਨੂੰ ਪੜ੍ਹ ਕੇ ਨਾ, zafarnama ਚਿੱਠੀ ਨੂੰ ਪੜ੍ਹ ਕੇ ਔਰੰਗਜ਼ੇਬ ਦੀ ਮੌਤ ਹੁੰਦੀ ਹੈ। ਪਰ ਮੌਤ ਤੋਂ ਪਹਿਲਾਂ ਔਰੰਗਜ਼ੇਬ ਇੱਕ ਚਿੱਠੀ ਲਿਖਦਾ ਆ, ਤੇ ਉਹ ਚਿੱਠੀ ਔਰੰਗਜ਼ੇਬ ਦੀ ਜਿਹੜਾ ਵਾ ਜਦੋਂ ਮਰਦਾ ਆ ਤਾਂ ਉਹਦੇ ਸਿਰਹਾਣੇ ਦੇ ਥੱਲੇ ਮਿਲਦੀ ਹੈ। ਉਸ ਚਿੱਠੀ ਦਾ ਨਾਮ ਆ shikastnama, ਯਾਨੀ ਹਾਰ ਦੀ ਚਿੱਠੀ। ਤੇ ਆਜੋ ਅੱਜ ਦੀ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਜਿਹੜੀ ਇਹ shikastnama ਚਿੱਠੀ ਆ, ਇਹਦੇ ਵਿੱਚ ਔਰੰਗਜ਼ੇਬ ਕੀ ਲਿਖਦਾ ਆ, ਤੇ ਪੂਰੀ ਵੀਡੀਓ ਐਂਡ ਤੱਕ ਦੇਖਿਓ ਜੀ। ਆਜੋ ਸ਼ੁਰੂ ਕਰਦੇ ਹਾਂ।
ਆਪਾਂ ਅਕਸਰ ਸੁਣਦੇ ਹਾਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਲੀ ਸਾਲ ਦੇ ਛੋਟੇ ਜਿਹੇ ਲਾਈਫ ਸਪੈਨ ਵਿੱਚ ਕੁੱਲ ਚੌਦਾਂ ਜੰਗਾਂ ਲੜੀਆਂ ਸਨ ਤੇ ਇਹਨਾਂ ਸਭ ਵਿੱਚ ਹੀ ਜਿੱਤ ਪ੍ਰਾਪਤ ਕੀਤੀ। ਇੱਕ ਵੀ ਜੰਗ ਵਿੱਚ ਦੁਸ਼ਮਣ ਆਪਣੇ ਮਕਸਦ ਵਿੱਚ ਕਾਮਯਾਬ ਨਹੀਂ ਹੋ ਪਾਇਆ। ਪਰ ਇਹਨਾਂ ਚੌਦਾਂ ਜੰਗਾਂ ਤੋਂ ਇਲਾਵਾ ਵੀ ਗੁਰੂ ਸਾਹਿਬ ਨੇ ਇੱਕ ਹੋਰ ਜੰਗ ਲੜੀ ਸੀ, ਜਿਹਦਾ ਇਤਿਹਾਸ ਵਿੱਚ ਬਹੁਤ ਘੱਟ ਜ਼ਿਕਰ ਸੁਣਨ ਨੂੰ ਮਿਲਦਾ ਹੈ, ਜਦੋਂ ਗੁਰੂ ਸਾਹਿਬ ਦੇ ਇੱਕ ਤੀਰ ਨੇ ਹਿੰਦੁਸਤਾਨ ਦੀ ਪੂਰੀ ਕਿਸਮਤ ਬਦਲ ਕੇ ਰੱਖ ਦਿੱਤੀ ਸੀ। ਇਸ ਤੋਂ ਇਲਾਵਾ ਅੱਜ ਗੱਲ ਕਰਾਂਗੇ ਦੋ ਇਤਿਹਾਸਿਕ ਚਿੱਠੀਆਂ ਦੀ। ਪਹਿਲੀ ਹੈ ਫਤਿਹਨਾਮਾ। zafarnama ਲਿਖਣ ਤੋਂ ਪਹਿਲਾਂ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਵੱਲ ਇੱਕ ਚਿੱਠੀ ਲਿਖੀ ਸੀ। ਇਹ ਫਤਿਹਨਾਮਾ ਉਹੀ ਚਿੱਠੀ ਹੈ। ਤੇ ਦੂਸਰੀ ਹੈ shikastnama. zafarnama ਪੜ੍ਹਨ ਤੋਂ ਬਾਅਦ ਆਪਣੇ ਕੀਤੇ ਹੋਏ ਜ਼ੁਲਮਾਂ ਤੇ ਪਛਤਾਉਂਦੇ ਹੋਏ ਔਰੰਗਜ਼ੇਬ ਨੇ ਮਰਨ ਸਮੇਂ ਇਹ ਚਿੱਠੀ ਲਿਖੀ ਸੀ। ਜਾਣਾਂਗੇ ਸਭ ਕੁਝ ਇਸ ਵੀਡੀਓ ਵਿੱਚ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਕਸੈਸ ਦਾ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਚਮਕੌਰ ਦੀ ਗੜ੍ਹੀ ਚੋਂ ਨਿਕਲਣ ਤੋਂ ਬਾਅਦ ਦਸ਼ਮੇਸ਼ ਪਿਤਾ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਨਬੀ ਖਾਂ ਤੇ ਗਨੀ ਖਾਂ ਦੀ ਮਦਦ ਨਾਲ ਫੌਜ ਦੇ ਘੇਰੇ ਨੂੰ ਚਕਮਾ ਦੇ ਕੇ ਪਿੰਡ ਦੀਨੇ ਵਿਖੇ ਪਹੁੰਚਦੇ ਹਨ, ਜਿੱਥੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ ਵਿੱਚ ਬੈਠ ਕੇ ਗੁਰੂ ਸਾਹਿਬ ਨੇ ਜ਼ੁਲਮ ਦੀ ਹਕੂਮਤ ਦੇ ਬਾਦਸ਼ਾਹ ਔਰੰਗਜ਼ੇਬ ਵੱਲ ਉਹ ਇਤਿਹਾਸਿਕ ਖੱਤ ਲਿਖਿਆ ਸੀ, ਜਿਹਨੂੰ ਆਪਾਂ zafarnama ਦੇ ਨਾਮ ਨਾਲ ਜਾਣਦੇ ਹਾਂ। ਪਰ ਇਤਿਹਾਸਿਕ ਸਰੋਤ ਗਵਾਹ ਹਨ ਕਿ ਗੁਰੂ ਸਾਹਿਬ ਨੇ zafarnama ਤੋਂ ਪਹਿਲਾਂ ਵੀ ਇੱਕ ਖੱਤ ਔਰੰਗਜ਼ੇਬ ਵੱਲ ਲਿਖਿਆ ਸੀ। ਇਤਿਹਾਸ ਦੀ ਤਵਾਰੀਖ ਵਿੱਚ ਇਸ ਖੱਤ ਦਾ ਨਾਮ ਫਤਿਹਨਾਮਾ ਕਰਕੇ ਆਉਂਦਾ ਹੈ। ਗਿਆਨੀ ਨਰਾਇਣ ਸਿੰਘ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ zafarnama ਸੰਪਾਦਿਤ ਕੀਤਾ ਸੀ, ਉਹਨਾਂ ਫਤਿਹਨਾਮਾ ਦੇ ਹੁਣ ਤੱਕ ਮਿਲੇ ਕੁੱਲ ਗਿਆਰਾਂ ਸ਼ੇਰਾਂ ਨੂੰ zafarnama ਦੇ ਸਟਾਰਟਿੰਗ ਵਿੱਚ ਜੋੜ ਕੇ ਸੰਗਤ ਦੇ ਸਾਹਮਣੇ ਪੇਸ਼ ਕੀਤਾ। ਇਸ ਤੋਂ ਬਾਅਦ ਜਦੋਂ ਪਿਆਰਾ ਸਿੰਘ ਪਦਮ ਹੁਣਾਂ ਨੇ zafarnama ਪੇਸ਼ ਕੀਤਾ ਤਾਂ ਉਹਨਾਂ ਨੇ ਇਹਨਾਂ ਗਿਆਰਾਂ ਸ਼ੇਰਾਂ ਨੂੰ ਜੰਗਨਾਮਾ ਦੇ ਰੂਪ ਵਿੱਚ ਅੰਤ ਵਿੱਚ ਜੋੜਿਆ। ਸੋ ਸੰਪਾਦਨ ਭਾਵੇਂ ਕਿਸੇ ਵੀ ਤਰੀਕੇ ਨਾਲ ਕੀਤਾ ਗਿਆ ਹੋਵੇ, ਕੁੱਲ ਮਿਲਾ ਕੇ ਸਾਡੇ ਕੋਲ ਹਨ zafarnama ਦੇ ਇੱਕ ਸੌ ਚੌਵੀ ਸ਼ੇਰ, ਫਤਿਹਨਾਮਾ ਦੇ ਗਿਆਰਾਂ ਸ਼ੇਰ, ਕੁੱਲ ਇੱਕ ਸੌ ਪੈਂਤੀ ਸ਼ੇਰ। ਪਰ ਜਦੋਂ ਆਪਾਂ ਇਹਨਾਂ ਸ਼ੇਰਾਂ ਦੀ ਤਫਤੀਸ਼ ਦਾ ਥੋੜ੍ਹਾ ਜਿਹਾ ਹੀ ਡੂੰਘਾ ਅਧਿਐਨ ਕਰਦੇ ਹਾਂ ਤਾਂ ਇਹ ਸਾਫ਼-ਸਾਫ਼ ਪ੍ਰਤੀਤ ਹੁੰਦਾ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਬਾਰਕ ਹੱਥਾਂ ਨਾਲ ਲਿਖੇ ਇਸ ਖੱਤ ਦੇ ਕਾਫੀ ਸ਼ੇਰ ਵਿੱਚੋਂ ਗੁੰਮ ਹੋ ਚੁੱਕੇ ਹਨ। ਇਤਿਹਾਸ ਨੂੰ ਨਾ ਸਾਂਭ ਪਾਉਣਾ ਹਮੇਸ਼ਾ ਤੋਂ ਹੀ ਸਿੱਖਾਂ ਦੀ ਇੱਕ ਬਹੁਤ ਵੱਡੀ ਨਾਕਾਮੀ ਰਹੀ ਹੈ।
ਇਤਿਹਾਸਿਕ ਸਬੂਤ ਇਸ਼ਾਰਾ ਕਰਦੇ ਹਨ ਕਿ ਇਹ ਫਤਿਹਨਾਮਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਛੀਵਾੜਾ ਦੇ ਜੰਗਲਾਂ ਦੇ ਨੇੜੇ ਕਿਸੇ ਥਾਂ ਤੇ ਬੈਠ ਕੇ ਲਿਖਿਆ ਹੋਊਗਾ, ਕਿਉਂਕਿ ਫਤਿਹਨਾਮਾ ਨੂੰ ਪੜ੍ਹਨ ਸਮੇਂ ਇੰਜ ਜਾਪਦਾ ਹੈ ਕਿ ਇਸ ਨੂੰ ਲਿਖਦੇ ਸਮੇਂ ਗੁਰੂ ਸਾਹਿਬ ਨੂੰ ਸਿਰਫ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਹੀ ਪਤਾ ਸੀ। ਨਿੱਕੀਆਂ ਮਾਸੂਮ ਜਿੰਦਾਂ ਨੂੰ ਸ਼ਹੀਦ ਕੀਤੇ ਜਾਣ ਦੀ ਖਬਰ ਹਜੇ ਉਹਨਾਂ ਤੱਕ ਨਹੀਂ ਪਹੁੰਚੀ ਸੀ, ਕਿਉਂਕਿ ਫਤਿਹਨਾਮਾ ਵਿੱਚ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਚਿਹਾਂ ਸ਼ੁੱਧ ਸ਼ਿਗਾਲੋ ਬਾ ਮਗਰੇ ਰਿਆ ਹਮੇ ਪੁਸ਼ਤ ਦੋ ਬੱਚਗਾ ਸ਼ੇਰੇ। ਯਾਨੀ ਕਿ ਕੀ ਹੋ ਗਿਆ ਔਰੰਗਜ਼ੇਬ ਜੇ ਇੱਕ ਚਲਾਕ ਬਘਿਆੜ ਨੇ ਧੋਖੇ ਨਾਲ ਸ਼ੇਰ ਦੇ ਦੋ ਪੁੱਤ ਸ਼ਹੀਦ ਕਰ ਦਿੱਤੇ। ਇਸੇ ਨਾਲ ਮਿਲਦੀ ਜੁਲਦੀ ਗੱਲ ਹੀ ਗੁਰੂ ਸਾਹਿਬ zafarnama ਵਿੱਚ ਵੀ ਲਿਖਦੇ ਹਨ। ਪਿੰਡ ਦੀਨੇ ਵਿਖੇ ਭਾਈ ਦੇਸਾ ਸਿੰਘ ਜੀ ਦੇ ਚੁਬਾਰੇ ਵਿੱਚ zafarnama ਲਿਖਣ ਤੋਂ ਬਾਅਦ ਗੁਰੂ ਸਾਹਿਬ ਅੱਗੇ ਵੱਧ ਜਾਂਦੇ ਹਨ ਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਪਿੱਛੇ ਲੱਗੀ ਫੌਜ ਨਾਲ ਖਦਰਾਣੇ ਦੀ ਢਾਬ ਤੇ ਜੰਗ ਹੁੰਦੀ ਹੈ, ਜਿਸ ਨੂੰ ਅੱਜ ਆਪਾਂ ਸ਼੍ਰੀ ਮੁਕਤਸਰ ਸਾਹਿਬ ਦੀ ਜੰਗ ਦੇ ਨਾਮ ਨਾਲ ਜਾਣਦੇ ਹਾਂ, ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੇਦਾਵਾ ਦੇ ਕੇ ਆਏ ਚਾਲੀ ਸਿੰਘਾਂ ਨੇ ਧਰਮ ਹਿੱਤ ਵਿੱਚ ਸ਼ਹੀਦੀਆਂ ਪਾ ਕੇ ਗੁਰੂ ਸਾਹਿਬ ਨਾਲ ਟੁੱਟੀ ਗੰਢੀ ਸੀ। ਇਸ ਤੋਂ ਬਾਅਦ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਬੋ ਦੀ ਤਲਵੰਡੀ ਆਪਣਾ ਅਗਲਾ ਪੜਾਵ ਲਾਉਂਦੇ ਹਨ। ਤਲਵੰਡੀ ਦਾ ਮਤਲਬ ਹੁੰਦਾ ਹੈ ਤਲਵੰਡੀ, ਜ਼ਮੀਨ ਦੀ ਵੰਡ, ਯਾਨੀ ਕਿ ਇਹ ਉਹ ਜ਼ਮੀਨ ਸੀ ਜੋ ਭਾਈ ਧੰਨਾ ਜੀ ਦੇ ਵਡੇਰੇ ਭਾਈ ਸਾਬੋ ਜੀ ਦੇ ਹਿੱਸੇ ਆਈ ਸੀ, ਜਿੱਥੇ ਅੱਜ ਪੰਜ ਤਖਤਾਂ ਚੋਂ ਇੱਕ ਸ਼੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਇੱਥੇ ਰਹਿੰਦੇ ਹੋਏ ਗੁਰੂ ਸਾਹਿਬ ਨੇ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਜੀ ਤੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਸੰਪਾਦਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਰਵਾਇਆ ਸੀ। ਇਤਿਹਾਸਿਕ ਸਰੋਤ ਦੱਸਦੇ ਹਨ ਕਿ ਇਸ ਤੋਂ ਬਾਅਦ ਗੁਰੂ ਸਾਹਿਬ ਨੇ ਦੱਖਣ ਵੱਲ ਚਾਲੇ ਪਾ ਦਿੱਤੇ ਸਨ। ਗੁਰੂ ਸਾਹਿਬ ਦੇ ਦੱਖਣ ਵੱਲ ਜਾਣ ਦਾ ਮੁੱਖ ਕਾਰਨ ਇਹ ਸੀ ਕਿ ਔਰੰਗਜ਼ੇਬ ਵੀ ਦੱਖਣ ਵਿੱਚ ਉੱਠ ਰਹੀ ਬਗਾਵਤ ਨੂੰ ਦਬਾਉਣ ਲਈ ਉਸੇ ਪਾਸੇ ਗਿਆ ਹੋਇਆ ਸੀ ਤੇ ਗੁਰੂ ਸਾਹਿਬ ਔਰੰਗਜ਼ੇਬ ਨਾਲ ਮੁਲਾਕਾਤ ਕਰਕੇ ਉਸ ਦੇ ਕੀਤੇ ਜ਼ੁਲਮ ਬਿਆਨ ਕਰਕੇ ਉਸ ਦੀਆਂ ਅੱਖਾਂ ਖੋਲ੍ਹਣੀਆਂ ਚਾਹੁੰਦੇ ਸਨ। ਹਜੇ ਗੁਰੂ ਸਾਹਿਬ ਦਾ ਕਾਫਲਾ ਦੱਖਣ ਵੱਲ ਥੋੜ੍ਹਾ ਹੀ ਅੱਗੇ ਵਧਿਆ ਸੀ ਕਿ ਖਬਰ ਮਿਲਦੀ ਹੈ ਕਿ ਔਰੰਗਜ਼ੇਬ ਦੀ ਮੌਤ ਹੋ ਗਈ ਹੈ। ਔਰੰਗਜ਼ੇਬ ਦੇ ਬਾਰੇ ਡੂੰਘਾਈ ਨਾਲ ਦੱਸਣ ਵਾਲੀਆਂ ਦੋ ਕਿਤਾਬਾਂ ਹਨ। ਪਹਿਲੀ ਹੈ ਮੁਹੱਸਰੇ ਆਲਮਗੀਰੀ ਤੇ ਦੂਸਰੀ ਹੈ ਅਹਿਕਾਮੇ ਆਲਮਗੀਰੀ। ਲਿਖਾਰੀ ਹੈ ਅਨਾਇਤ ਉੱਲਾ ਖਾਨ, ਜੋ ਕਿ ਔਰੰਗਜ਼ੇਬ ਦਾ ਆਪਣਾ ਸਰਕਾਰੀ ਵਿਦਵਾਨ ਸੀ। ਔਰੰਗਜ਼ੇਬ ਦੇ ਰਾਜ ਵਿੱਚ ਹੀ ਇਹ ਦੋ ਸਾਲ ਕਸ਼ਮੀਰ ਦਾ ਗਵਰਨਰ ਵੀ ਰਹਿ ਚੁੱਕਿਆ ਸੀ ਤੇ ਮੌਤ ਦੇ ਸਮੇਂ ਔਰੰਗਜ਼ੇਬ ਦੇ ਨਿੱਜੀ ਸਲਾਹਕਾਰ ਦੀ ਜ਼ਿੰਮੇਵਾਰੀ ਸਾਂਭੇ ਹੋਏ ਸੀ। ਇਹਨਾਂ ਲਿਖਤਾਂ ਵਿੱਚ ਸਿੱਖਾਂ ਦੇ ਇਤਿਹਾਸ ਵਿੱਚ ਰਲੇ ਪਾ ਕੇ ਉਸ ਨੂੰ ਆਪਣੇ ਪੱਖ ਵਿੱਚ ਭੁਗਤਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਹਨ, ਪਰ ਲਿਖਾਰੀ ਨੇ ਔਰੰਗਜ਼ੇਬ ਦੀ ਮੌਤ ਬਾਰੇ ਜੋ ਕੁਝ ਲਿਖਿਆ ਹੈ ਉਹ ਹੈਰਾਨ ਕਰ ਦਿੰਦਾ ਹੈ। ਇਸੇ ਗੱਲ ਨੂੰ ਹੀ ਆਧਾਰ ਬਣਾ ਕੇ ਸਿੱਖ ਵਿਦਵਾਨ ਇਹ ਕਹਿੰਦੇ ਹਨ ਕਿ ਜਿਉਂ-ਜਿਉਂ ਔਰੰਗਜ਼ੇਬ ਸਤਿਗੁਰ ਪਾਤਸ਼ਾਹ ਦਾ ਲਿਖਿਆ zafarnama ਪੜ੍ਹਦਾ ਗਿਆ, ਤਿਉਂ-ਤਿਉਂ ਆਪਣੇ ਕੀਤੇ ਪਾਪ ਦੇ ਝੋਰੇ ਨਾਲ ਉਸ ਦੀ ਜਾਨ ਔਖੀ ਹੁੰਦੀ ਗਈ। ਔਰੰਗਜ਼ੇਬ ਲਿਖਦਾ ਹੈ ਕਿ ਮੈਂ ਖੁਦਾ ਦੀ ਭੇਜੀ ਪਾਕ ਰੂਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਤੇ ਨਜਾਇਜ਼ ਹੀ ਇੰਨੇ ਜ਼ੁਲਮ ਢੋਂਦਾ ਰਿਹਾ। ਮਰਦੇ ਸਮੇਂ ਔਰੰਗਜ਼ੇਬ ਆਪਣੇ ਸਿਰਹਾਣੇ ਖੱਤ ਛੱਡ ਕੇ ਗਿਆ। ਇਸ ਖੱਤ ਨੂੰ shikastnama ਕਿਹਾ ਜਾਂਦਾ ਹੈ। ਹੁਣ ਇੱਥੇ ਦੋ ਗੱਲਾਂ ਹਨ। ਜੇ ਆਪਾਂ ਦੁਨਿਆਵੀ ਪੱਧਰ ਤੇ ਵੇਖੀਏ ਤਾਂ ਗੁਰੂ ਸਾਹਿਬ ਜੀ ਦੇ ਪਿਤਾ ਸ਼ਹੀਦ, ਮਾਤਾ ਸ਼ਹੀਦ, ਪੁੱਤਰ ਸ਼ਹੀਦ, ਜਾਨ ਤੋਂ ਪਿਆਰੇ ਸਿੰਘ ਸ਼ਹੀਦ, ਤਖਤ ਗਿਆ, ਤਾਜ ਗਿਆ, ਬਾਜ ਗਿਆ, ਰਾਜ ਗਿਆ। ਇੰਜ ਲੱਗਦਾ ਹੈ ਕਿ ਹਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੋ ਗਈ। ਪਰ ਜੇ ਮਾਨਸਿਕ ਪੱਧਰ ਤੇ ਵੇਖੀਏ ਤਾਂ ਇੰਨੀਆਂ ਔਕੜਾਂ ਹੰਢਾਉਣ ਤੋਂ ਬਾਅਦ ਵੀ ਗੁਰੂ ਸਾਹਿਬ ਔਰੰਗਜ਼ੇਬ ਵੱਲ ਕਦੀ zafarnama ਲਿਖਦੇ ਹਨ ਤੇ ਕਦੀ ਫਤਿਹਨਾਮਾ। ਤੇ ਦੂਸਰੇ ਪਾਸੇ ਇੰਨੇ ਜ਼ੁਲਮ ਢੋਣ ਤੋਂ ਬਾਅਦ ਵੀ ਔਰੰਗਜ਼ੇਬ ਮਾਨਸਿਕ ਤੌਰ ਤੇ ਆਪਣੀ ਹਾਰ ਮੰਨ ਕੇ ਮਰਦੇ ਸਮੇਂ shikastnama ਲਿਖ ਰਿਹਾ ਹੈ। shikastnama ਵਿੱਚ ਔਰੰਗਜ਼ੇਬ ਲਿਖਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਇਹੋ ਜਿਹੇ ਇਹੋ ਜਿਹੇ ਗੁਨਾਹ ਕਰ ਬੈਠਾ ਹਾਂ ਜੋ ਅੱਲਾ ਦੇ ਘਰ ਵੀ ਬਖਸ਼ਣਯੋਗ ਨਹੀਂ ਹਨ। ਮੈਂ ਉਸ ਖੁਦਾ ਦੀ ਭੇਜੀ ਪਾਕ ਰੂਹ ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਇਸ ਕਦਰ ਜ਼ੁਲਮ ਕਰਦਾ ਰਿਹਾ ਕਿ ਮੈਨੂੰ ਹੁਣ ਨਰਕ ਵਿੱਚ ਵੀ ਥਾਂ ਨਹੀਂ ਮਿਲਣੀ। ਮਰਨ ਤੋਂ ਬਾਅਦ ਜਦੋਂ ਮੇਰੀ ਨਮਾਜ਼ੇ ਜਨਾਜ਼ਾ ਤੇ ਨਮਾਜ਼ੇ ਮਈਅਤ ਪੜ੍ਹੀ ਜਾਵੇ, ਯਾਨੀ ਕਿ ਜਦੋਂ ਮੇਰੀਆਂ ਕਫਨ ਤੇ ਦਫਨ ਦੀਆਂ ਰਸਮਾਂ ਕੀਤੀਆਂ ਜਾਣ, ਤਾਂ ਮੇਰਾ ਮੂੰਹ ਮੱਕੇ ਵੱਲ ਨਾ ਕੀਤਾ ਜਾਵੇ, ਕਿਉਂਕਿ ਮੈਂ ਖੁਦਾ ਨੂੰ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ। ਤੇ ਨਾ ਹੀ ਮੇਰੀ ਕਬਰ ਤੇ ਕਦੀ ਕੋਈ ਰੁੱਖ ਲਾਇਆ ਜਾਵੇ, ਕਿਉਂਕਿ ਮੇਰੇ ਜ਼ੁਲਮਾਂ ਦਾ ਖਾਤਾ ਇੰਨਾ ਵੱਡਾ ਹੋ ਚੁੱਕਿਆ ਹੈ ਕਿ ਮੈਨੂੰ ਇਜਾਜ਼ਤ ਨਹੀਂ ਕਿ ਮੈਂ ਮਰਨ ਤੋਂ ਬਾਅਦ ਵੀ ਕੋਈ ਛਾਂ ਮਾਣ ਸਕਾਂ। ਕਿੰਨੀ ਜ਼ਬਰਦਸਤ ਪਕੜ ਹੋਊਗੀ ਦਸ਼ਮੇਸ਼ ਪਿਤਾ ਦੀਆਂ ਲਿਖਤਾਂ ਵਿੱਚ ਕਿ ਜਿਹੜਾ ਔਰੰਗਜ਼ੇਬ ਹਜੇ ਕੁਝ ਦਿਨ ਪਹਿਲਾਂ ਹੀ ਨੌ ਤੇ ਸੱਤ ਸਾਲ ਦੇ ਬੱਚਿਆਂ ਨੂੰ ਸ਼ਹੀਦ ਕਰਨ ਵਾਲਿਆਂ ਨੂੰ ਇਨਾਮ ਤੇ ਜਗੀਰਾਂ ਵੰਡ ਕੇ ਖੁਸ਼ੀਆਂ ਮਨਾ ਰਿਹਾ ਸੀ, zafarnama ਪੜ੍ਹਦੇ ਹੀ ਉਸਦੇ ਦਿਲ ਤੇ ਇੰਨੀ ਚੋਟ ਲੱਗੀ ਕਿ ਉਸ ਨੂੰ ਆਪਣੀਆਂ ਕੀਤੀਆਂ ਗਲਤੀਆਂ ਦਾ ਝੋਰਾ ਖਾਣ ਲੱਗ ਪਿਆ ਤੇ ਇਸੇ ਪਛਤਾਵੇ ਵਿੱਚ ਤੜਫਦੇ ਹੋਏ ਮਰਨ ਤੋਂ ਪਹਿਲਾਂ ਉਹ shikastnama ਵਿੱਚ ਇਹੋ ਜਿਹੀਆਂ ਗੱਲਾਂ ਲਿਖ ਰਿਹਾ ਹੈ। ਜੇ ਇਹ shikastnama ਕਿਸੇ Sikh ਵਿਦਵਾਨ ਦੀਆਂ ਲਿਖਤਾਂ ਹੁੰਦੀਆਂ ਤਾਂ ਸ਼ਾਇਦ ਇਹ ਜ਼ਮਾਨਾ ਵਿਸ਼ਵਾਸ ਨਾ ਕਰਦਾ, ਪਰ ਇਹ ਕਿਤਾਬਾਂ ਅਹਿਕਾਮੇ ਆਲਮਗੀਰੀ ਤੇ ਮੁਅੱਸਰੇ ਆਲਮਗੀਰੀ ਔਰੰਗਜ਼ੇਬ ਦੇ ਖਾਸਮ ਖਾਸ ਵਿਦਵਾਨ ਦੀਆਂ ਲਿਖਤਾਂ ਹਨ, ਜਿਹਦੀ ਕਲਮ ਤਾਂ ਉਮਰ ਸਿੱਖਾਂ ਲਈ ਮੰਦਾ ਹੀ ਲਿਖਦੀ ਰਹੀ ਹੈ। ਜਦੋਂ ਔਰੰਗਜ਼ੇਬ ਦੀ ਮੌਤ ਦੀ ਖਬਰ ਗੁਰੂ ਸਾਹਿਬ ਕੋਲ ਪਹੁੰਚਦੀ ਹੈ ਤਾਂ ਪਿੱਛੇ ਪਿੱਛੇ ਇੱਕ ਸੁਨੇਹਾ ਹੋਰ ਆਉਂਦਾ ਹੈ ਕਿ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਹਦੇ ਦੋ ਪੁੱਤਰਾਂ ਅਜੀਜ਼ ਮੁਹੰਮਦ ਉਰਫ ਤਾਰਾ ਆਜਮ ਤੇ ਸ਼ਹਿਜ਼ਾਦਾ ਮੁਅੱਜ਼ਮ ਉਰਫ ਬਹਾਦਰ ਸ਼ਾਹ ਵਿਚਕਾਰ ਤਖਤ ਨੂੰ ਲੈ ਕੇ ਜੰਗ ਛਿੜ ਗਈ ਹੈ। ਇਹ ਸੁਨੇਹਾ ਲੈ ਕੇ ਆਏ ਸਨ ਭਾਈ ਨੰਦ ਲਾਲ ਜੀ, ਜੋ ਇੱਕ ਪਾਸੇ ਗੁਰੂ ਘਰ ਦੇ ਸ਼ਰਧਾਲੂ ਸਨ ਤੇ ਦੂਸਰੇ ਪਾਸੇ ਸ਼ਹਿਜ਼ਾਦਾ ਮੁਅੱਜ਼ਮ ਦੇ ਉਸਤਾਦ। ਇਹ ਬਚਪਨ ਵਿੱਚ ਸ਼ਹਿਜ਼ਾਦੇ ਨੂੰ ਫਾਰਸੀ ਤੇ ਅਰਬੀ ਸਿਖਾਉਂਦੇ ਸਨ। ਆਪਣੇ ਉਸਤਾਦ ਦੇ ਕਹਿਣ ਤੇ ਹੀ ਸ਼ਹਿਜ਼ਾਦਾ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣ ਵਾਲੀ ਫੌਜ ਵਿੱਚ ਸ਼ਾਮਲ ਨਹੀਂ ਹੋਇਆ ਸੀ। ਭਾਈ ਨੰਦ ਲਾਲ ਜੀ ਇਸ ਤਖਤ ਦੀ ਲੜਾਈ ਵਿੱਚ ਸ਼ਹਿਜ਼ਾਦਾ ਮੁਅੱਜ਼ਮ ਉਰਫ ਬਹਾਦਰ ਸ਼ਾਹ ਦੀ ਮਦਦ ਕਰਨ ਲਈ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਹਨ। ਗੁਰੂ ਸਾਹਿਬ ਜੀ ਭਾਈ ਨੰਦ ਲਾਲ ਦੀ ਬੇਨਤੀ ਦਰ ਪ੍ਰਵਾਨ ਕਰ ਲੈਂਦੇ ਹਨ। ਸੋਚੋ ਕਿੰਨਾ ਵਿਸ਼ਾਲ ਹਿਰਦਾ ਹੋਊਗਾ ਮੇਰੇ ਗੁਰੂ ਦਾ, ਜਿਹੜੇ ਜ਼ਾਲਮ ਨੇ ਉਹਨਾਂ ਦੇ ਚਾਰ ਪੁੱਤਰ ਬੇਰਹਿਮੀ ਨਾਲ ਸ਼ਹੀਦ ਕਰਵਾ ਦਿੱਤੇ, ਅੱਜ ਗੁਰੂ ਪਾਤਸ਼ਾਹ ਉਹਨਾਂ ਦੇ ਪੁੱਤਰ ਦੀ ਹੀ ਮਦਦ ਕਰਨ ਜਾ ਰਹੇ ਹਨ। ਔਰੰਗਜ਼ੇਬ ਦੇ ਰਾਜ ਵਿੱਚ ਬਹਾਦਰ ਸ਼ਾਹ ਪੰਜਾਬ ਅਤੇ ਕਾਬੁਲ ਦਾ ਅਤੇ ਤਾਰਾ ਆਜਮ ਗੁਜਰਾਤ ਅਤੇ ਮਾਲਵੇ ਦਾ ਗਵਰਨਰ ਸੀ। ਦੋਵਾਂ ਦੀਆਂ ਫੌਜਾਂ ਲਗਭਗ ਬਰਾਬਰ ਹੀ ਸਨ, ਪਰ ਆਪਣੇ ਭਰਾ ਤੋਂ ਪਹਿਲਾਂ ਦਿੱਲੀ ਪਹੁੰਚਣ ਕਰਕੇ ਤਾਰਾ ਆਜਮ ਨੇ ਰਾਜਧਾਨੀ ਦੀ ਸਾਰੀ ਫੌਜ ਤੇ ਸਾਰੇ ਸ਼ਾਹੀ ਅਸਲੇਖਾਨੇ ਤੇ ਕਬਜ਼ਾ ਕਰ ਲਿਆ ਸੀ। ਇਸ ਕਰਕੇ ਹੁਣ ਉਸ ਦੀ ਜੰਗੀ ਤਾਕਤ ਆਪਣੇ ਭਰਾ ਨਾਲੋਂ ਕਈ ਗੁਣਾ ਵੱਧ ਚੁੱਕੀ ਸੀ।
ਜੰਗ ਸ਼ੁਰੂ ਹੁੰਦੇ ਹੀ ਤਾਰਾ ਆਜਮ ਦੇ ਪੁੱਤਰ ਦੀਦਾਰ ਬਖਸ਼ ਨੇ ਆਕਰਾਮਕ ਅਗਵਾਈ ਕਰਦੇ ਹੋਏ ਆਪਣੀ ਦੁਸ਼ਮਣ ਫੌਜ ਦੇ ਪੈਰ ਹਿਲਾ ਕੇ ਰੱਖ ਦਿੱਤੇ। ਇੱਕ ਲੰਮੇ ਚੌੜੇ ਜੰਗੇ ਮੈਦਾਨ ਵਿੱਚ ਮੁਗਲ ਸਲਤਨਤ ਦਾ ਅਗਲਾ ਬਾਦਸ਼ਾਹ ਚੁਣਨ ਲਈ ਵੱਡੇ ਪੱਧਰ ਤੇ ਕੱਟ-ਵੱਢ ਚੱਲ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਕਿਸੇ ਨੇ ਜ਼ਮੀਨ ਤੇ ਲਹੂ ਦਾ ਲਾਲ ਗਲੀਚਾ ਵਿਛਾ ਦਿੱਤਾ ਹੋਵੇ। ਦੁਸ਼ਮਣ ਤੇ ਭਾਰੀ ਪੈ ਰਹੀ ਤਾਰਾ ਆਜਮ ਦੀ ਵੱਡੀ ਫੌਜ ਨੂੰ ਪਹਿਲਾ ਝਟਕਾ ਉਦੋਂ ਲੱਗਿਆ ਜਦੋਂ ਫੌਜ ਦੀ ਅਗਵਾਈ ਕਰ ਰਿਹਾ ਉਸ ਦਾ ਪੁੱਤਰ ਦੀਦਾਰ ਬਖਸ਼ ਮਾਰਿਆ ਗਿਆ। ਹੁਣ ਹਾਥੀ ਤੇ ਸਵਾਰ ਹੋ ਕੇ ਤਾਰਾ ਆਜਮ ਆਪ ਆਪਣੀ ਫੌਜ ਦੀ ਅਗਵਾਈ ਕਰ ਰਿਹਾ ਸੀ। ਦੁਪਹਿਰ ਤੱਕ ਬਹਾਦਰ ਸ਼ਾਹ ਦੀ ਫੌਜ ਦਾ ਇੱਕ ਵੱਡਾ ਹਿੱਸਾ ਜ਼ਮੀਨ ਤੇ ਵਿਛ ਚੁੱਕਿਆ ਸੀ ਤੇ ਉਸ ਦੀ ਹਾਰ ਬਹੁਤ ਨੇੜੇ ਜਾਪ ਰਹੀ ਸੀ। ਉਸੇ ਸਮੇਂ ਇੱਕ ਤੀਰ ਆ ਕੇ ਹਾਥੀ ਤੇ ਬੈਠੇ ਤਾਰਾ ਆਜਮ ਦੀ ਹਿੱਕ ਚੋਂ ਪਾਰ ਹੋ ਗਿਆ ਤੇ ਕੁਝ ਪਲਾਂ ਵਿੱਚ ਹੀ ਉਹ ਅਗਲੀ ਦੁਨੀਆ ਵੱਲ ਜਾ ਤੁਰਿਆ। ਹੁਣ ਆਪਣੇ ਜਿਹੜੇ ਜਰਨੈਲ ਨੂੰ ਬਾਦਸ਼ਾਹ ਬਣਾਉਣ ਲਈ ਫੌਜ ਜੰਗੇ ਮੈਦਾਨ ਵਿੱਚ ਜੂਝ ਰਹੀ ਸੀ, ਜਦੋਂ ਉਹੀ ਨਾ ਰਿਹਾ ਤਾਂ ਫੌਜ ਨੇ ਲੜਨਾ ਕਿਹਦੇ ਲਈ ਸੀ? ਫੌਜ ਵੀ ਜੰਗੇ ਮੈਦਾਨ ਛੱਡ ਕੇ ਭੱਜਣ ਲੱਗ ਪਈ। ਸੋ ਹੁਣ ਜਿਹੜੇ ਯੋਧੇ ਦੇ ਤੀਰ ਕਾਰਨ ਪੂਰੇ ਜੰਗੇ ਮੈਦਾਨ ਦਾ ਨਕਸ਼ਾ ਹੀ ਬਦਲ ਗਿਆ ਸੀ, ਹੁਣ ਉਹਦੀ ਪਛਾਣ ਕਰਨ ਦੀ ਵਾਰੀ ਆਈ। ਪੁਰਾਣੇ ਸਮਿਆਂ ਵਿੱਚ ਹਰ ਤੀਰੰਦਾਜ਼ ਆਪਣੇ ਤੀਰ ਦੇ ਉੱਤੇ ਕੋਈ ਨਾ ਕੋਈ ਨਿਸ਼ਾਨੀ ਲਾ ਕੇ ਰੱਖਦਾ ਸੀ, ਤਾਂ ਜੋ ਨਿਸ਼ਾਨੇ ਤੇ ਲੱਗੇ ਤੀਰਾਂ ਵਿੱਚੋਂ ਪਤਾ ਕੀਤਾ ਜਾ ਸਕੇ ਕਿ ਕਿਹੜਾ ਤੀਰ ਕਿਹਦਾ ਹੈ। ਤੇ ਜਦੋਂ ਬਹਾਦਰ ਸ਼ਾਹ ਨੇ ਜੰਗੇ ਮੈਦਾਨ ਵਿੱਚ ਆ ਕੇ ਜ਼ਮੀਨ ਤੇ ਪਏ ਆਪਣੇ ਭਰਾ ਦੀ ਛਾਤੀ ਵਿੱਚੋਂ ਤੀਰ ਕੱਢਿਆ ਤਾਂ ਵੇਖ ਕੇ ਕਹਿਣ ਲੱਗਾ ਕਿ ਮੈਂ ਜਾਣਦਾ ਹਾਂ ਤੀਰ ਕਿਹਦਾ ਹੈ, ਮੈਂ ਜਾਣਦਾ ਹਾਂ। ਉਸ ਤੀਰ ਦੀ ਨੋਕ ਤੇ ਲੱਗੇ ਸੋਨੇ ਤੋਂ ਬਹਾਦਰ ਸ਼ਾਹ ਨੇ ਪਛਾਣ ਲਿਆ ਕਿ ਇਹ ਤੀਰ ਗੁਰਦੇਵ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸੀ। ਇਹ ਵੀ ਗੁਰੂ ਪਾਤਸ਼ਾਹ ਦੀ ਉਦਾਰਤਾ ਦਾ ਇੱਕ ਸਬੂਤ ਹੈ ਕਿ ਉਹਨਾਂ ਦੇ ਹਰ ਤੀਰ ਦੀ ਨੋਕ ਦੇ ਉੱਤੇ ਸੋਨਾ ਲੱਗਿਆ ਹੁੰਦਾ ਸੀ, ਤਾਂ ਕਿ ਜਿਹਦੇ ਤੀਰ ਵੱਜਿਆ ਹੈ ਜੇ ਉਹ ਜ਼ਖਮੀ ਹੋਵੇ ਤਾਂ ਆਪਣਾ ਇਲਾਜ ਕਰਵਾ ਸਕੇ ਤੇ ਜੇ ਮਰ ਜਾਵੇ ਤਾਂ ਉਸ ਦੀਆਂ ਅੰਤਿਮ ਰਸਮਾਂ ਪੂਰੀਆਂ ਹੋ ਸਕਣ। ਗੁਰਦੇਵ ਪਾਤਸ਼ਾਹ ਦੇ ਇੱਕ ਤੀਰ ਨੇ ਬਹਾਦਰ ਸ਼ਾਹ ਨੂੰ ਹਾਰੀ ਹੋਈ ਬਾਜੀ ਜਿਤਵਾ ਕੇ ਏਸ਼ੀਆ ਦੀ ਸਭ ਤੋਂ ਤਾਕਤਵਰ ਹਕੂਮਤ ਦੀ ਕਿਸਮਤ ਤੈਅ ਕਰ ਦਿੱਤੀ ਸੀ। ਇਸ ਤੋਂ ਬਾਅਦ ਦਿੱਲੀ ਦਾ ਬਾਦਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮੁਰੀਦ ਬਣ ਗਿਆ। ਏਸ਼ੀਆ ਦੀ ਸਭ ਤੋਂ ਤਾਕਤਵਰ ਹਕੂਮਤ ਗੁਰਦੇਵ ਪਾਤਸ਼ਾਹ ਦੇ ਚਰਨਾਂ ਵਿੱਚ ਝੁਕਣ ਲੱਗ ਪਈ, ਪਰ ਆਖਰਕਾਰ ਸੀ ਤਾਂ ਉਹ ਔਰੰਗਜ਼ੇਬ ਦਾ ਹੀ ਖੂਨ। ਥੋੜੇ ਸਮੇਂ ਬਾਅਦ ਹੀ ਦਸ਼ਮੇਸ਼ ਪਿਤਾ ਨਾਲ ਉਹਦੇ ਸੰਬੰਧ ਇੱਕ ਵਾਰ ਫੇਰ ਵਿਗੜ ਗਏ ਤੇ ਸਿੱਖਾਂ ਤੇ ਮੁਗਲਾਂ ਦੇ ਰਿਸ਼ਤੇ ਇੱਕ ਵਾਰ ਫੇਰ ਪਹਿਲਾਂ ਵਰਗੇ ਹੋ ਗਏ। ਆਖਰ ਕੀ ਸਨ ਇਸ ਮਤਭੇਦ ਦੇ ਕਾਰਨ, ਜਾਣਾਂਗੇ ਕਿਸੇ ਹੋਰ ਵੀਡੀਓ ਵਿੱਚ। ਇਹ ਵੀਡੀਓ ਤੁਹਾਨੂੰ ਪਸੰਦ ਆਇਆ ਤਾਂ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਸਿੱਖੀ ਦੇ ਪ੍ਰਚਾਰ ਦੀ ਸੇਵਾ ਵਿੱਚ ਤੁਹਾਡਾ ਵੀ ਹਿੱਸਾ ਪੈ ਸਕੇ। ਚੈਨਲ ਸਬਸਕ੍ਰਾਈਬ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ, ਸਾਡਾ ਇੰਸਟਾਗ੍ਰਾਮ ਪੇਜ ਵੀ ਤੁਹਾਡੀ ਉਡੀਕ ਕਰ ਰਿਹਾ ਹੈ। ਤੇ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਧਰਮ ਦੀ ਸ਼ਕਤੀ। ਇੱਕ ਬੰਨੇ ਕੁਝ ਵੀ ਨਹੀਂ, ਨਾ ਸਾਜ਼ੋ ਨਾ ਬਾਜੋ ਨਾ ਫੌਜੋ ਨਾ ਫਰਸ਼, ਫਿਰ ਵੀ zafarnama ਜਿੱਤ ਦੀ ਚਿੱਠੀ ਲਿਖ ਕੇ ਭੇਜ ਰਹੇ ਆ। ਤੇ ਇੱਕ ਬੰਨੇ ਸਾਰਾ ਕੁਝ ਕੋਲ ਪਿਆ ਹੋਵੇ, ਮਹਿਲ ਮਾੜੀਆਂ ਹੋਣ, ਫੌਜਾਂ ਹੋਣ, ਸੈਨਾ ਹੋਵੇ, ਘੋੜੇ ਹੋਣ, ਹਾਥੀ ਹੋਣ, ਖੁੱਲ੍ਹਾ ਪੈਸਾ ਟਕਾ ਸਾਰਾ ਕੁਝ ਕੋਲ ਹੋਵੇ, ਰਾਜ ਭਾਗ ਕੋਲ ਹੋਵੇ, ਤੇ ਉਹ ਬੰਦਾ shikastnama ਲਿਖ ਰਿਹਾ ਹੋਵੇ, ਇਹ ਹੁੰਦੀ ਹੈ ਹਾਰ। ਅੱਗੇ ਵੀਡੀਓ ਆਪਣਾ ਓਪੀਨੀਅਨ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।